ਪਹਿਲਾਂ ਹੱਥ ਅੱਜ ਸਾਰਾ ਪਹਿਲਾਂ ਅਸੀਂ ਇਸ ਵੇਲੇ ਹਲਕਾ ਗਿੱਲ 'ਚ ਸਾਡੇ ਐਮਐਲਏ ਸਾਹਿਬ, ਸਾਡੇ ਐਸਸੀ ਡਿਪਾਰਟਮੈਂਟ ਦੇ ਸਾਰੇ ਪੰਜਾਬ ਦੇ ਇਸ ਵੇਲੇ ਚੇਅਰਮੈਨ ਨੇ ਤੇ ਸਾਰੇ ਇੱਥੇ ਦੇ ਪਤਵੰਤੇ ਖੜੇ ਆ।
ਇਹ ਫੜ ਹੱਥ 'ਚ ਫੜ ਲੈਂਦੇ।
ਪਹਿਲਾਂ ਆ ਕੇ ਸਾਰਾ ਇਸ ਪੁਲ ਦਾ ਵੀ ਕਿਉਂ, ਕੀ ਸੋਚ ਸੀ, ਕੀ ਇਹਦੇ ਨਾਲ ਅੱਗੇ ਫਰਕ ਪੈਣਾ, ਉਹ ਵੈਦ ਸਾਹਿਬ ਜ਼ਰੂਰ ਦੱਸਣਗੇ।
ਇਹ ਜਿਹੜਾ ਪ੍ਰੋਜੈਕਟ ਹੈ, ਇਹ ਬਹੁਤ ਪੁਰਾਣਾ ਪ੍ਰੋਜੈਕਟ ਹੈ। 2002-3 ਦਾ ਇਹ ਪ੍ਰੋਜੈਕਟ ਸ਼ੁਰੂ ਹੋਇਆ ਹੋਇਆ। ਇਹ ਫੇਜ਼ਸ ਵਿੱਚ ਹੋਇਆ। ਜਿਹੜੀ ਲੋਧੀ ਕਲੱਬ ਵਾਲੀ ਰੋਡ ਹੈ, ਉਸ ਤੋਂ ਅੱਗੇ ਆ ਕੇ 52 ਘਰਾਂ ਨੂੰ ਅਸੀਂ ਮੁਆਵਜ਼ਾ ਦਿੱਤਾ ਤੇ ਦੂਜਾ ਫੇਜ਼ ਜਿਹੜਾ ਸੀਗਾ ਇਹ ਖਤਮ ਹੋਇਆ, ਜਿੱਥੋਂ ਤੱਕ ਆਹ ਪੁਲ ਜਿੱਥੇ ਖਤਮ ਹੁੰਦਾ ਹੈ। ਆਹ ਜਿਹੜਾ ਪੁਲ ਆ ਜਿੱਥੇ ਅਸੀਂ ਖੜੇ, ਆਨਰੇਬਲ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਰਵਨੀਤ ਸਿੰਘ ਬਿੱਟੂ ਮੈਂਬਰ ਪਾਰਲੀਮੈਂਟ ਜੀ ਨਾਲ, ਅੱਜ ਇਹਨਾਂ ਦੇ ਨਾਲ ਇੱਥੇ ਮੈਂ ਆਇਆ। ਮੈਂ ਦੱਸਣਾ ਚਾਹੁੰਦਾ ਕਿ ਇਹ ਅੱਗੇ ਗਿੱਲ ਰੋਡ ਨੂੰ ਕੱਟ ਕਰਨਾ, ਗਿੱਲ ਰੋਡ ਤੋਂ ਅੱਗੇ ਇਹ ਨਹਿਰ ਦੇ ਉੱਤੇ ਚੜ੍ਹ ਜਾਣਾ। ਇੱਕ ਕਿਸਮ ਦਾ ਇੱਕ ਲੁਧਿਆਣੇ ਦੀ ਰਿੰਗ ਰੋਡ ਹੈ। ਜਿਹੜਾ ਬੰਦਾ ਫਿਰੋਜ਼ਪੁਰੋਂ ਆਉਂਦਾ, ਉਹਨੇ ਚੰਡੀਗੜ੍ਹ ਜਾਣਾ ਜਾਂ ਦਿੱਲੀ ਜਾਣਾ, ਉਹ ਲੁਧਿਆਣਾ ਦੇ ਸ਼ੁਰੂ ਹੋਣ ਤੋਂ ਪਹਿਲਾਂ ਹੀ ਜਿੱਥੇ ਲੋਧੀ ਕਲੱਬ ਵਾਲੀ ਰੋਡ ਹੈ, ਵੇਵਜ਼ ਮਾਲ ਹੈ, ਐਮਬੀਡੀ ਮਾਲ ਹੈ, ਉੱਥੋਂ ਉਹਨੇ ਫਿਰੋਜ਼ਪੁਰ ਵੱਲੋਂ ਖੱਬੇ ਮੁੜ ਜਾਣਾ ਤੇ ਇਧਰੋਂ ਨਹਿਰ ਦੇ ਉੱਤੇ ਚੜ੍ਹ ਜਾਣਾ। ਅੱਜ ਦਾ ਪੂਰਾ ਇੰਟਾਇਰ ਲੁਧਿਆਣਾ ਹੈ ਇਸ ਸਾਈਡ ਦੇ ਉੱਤੇ, ਇਹ ਸਾਰਾ ਕੱਟਿਆ ਜਾਣਾ ਤੇ ਬੜਾ ਸੌਖਾ ਜਿਹੜਾ ਬੰਦਾ ਲੁਧਿਆਣੇ ਦੇ ਵਿੱਚੋਂ ਲੰਘ ਜਾਏਗਾ। ਇਸੇ ਤਰ੍ਹਾਂ ਜਿਹੜੇ ਬੰਦੇ ਦਿੱਲੀ ਚੰਡੀਗੜ੍ਹੋਂ ਆਉਂਦੇ ਆ, ਜਿਨ੍ਹਾਂ ਨੇ ਇੱਧਰ ਫਿਰੋਜ਼ਪੁਰ, ਫਾਜ਼ਿਲਕਾ, ਅਬੋਹਰ, ਬਠਿੰਡੇ ਨੂੰ ਜਾਣਾ, ਮੋਗੇ ਨੂੰ ਜਾਣਾ, ਉਹਨਾਂ ਨੂੰ ਹੁਣ ਜਿਹੜਾ ਸਾਊਦਰਨ ਬਾਈਪਾਸ ਆ, ਨਹਿਰ ਦੇ ਉੱਤੇ ਜਾਣ ਦੀ ਲੋੜ ਨਹੀਂ। ਉਹ ਇਧਰੋਂ ਹੋ ਕੇ ਆਪਣਾ ਗਿੱਲ ਰੋਡ ਦੇ ਉੱਤੋਂ ਦੀ ਹੋ ਕੇ, ਕਿਉਂਕਿ ਹਾਲੇ ਪੁਲ ਬਣ ਗਿਆ, ਅੱਗੇ ਅੱਗੇ ਵੀ ਉਹਦੇ ਤੇ ਇੱਕ ਸੜਕ ਬਣਨੀ ਹੈ ਪ੍ਰੋਪਰ ਜਿਹੜੀ ਬੁਲਾਰਾ ਨਹਿਰ ਦੇ ਉੱਤੇ ਚੜ੍ਹਦੀ ਹੈ, ਤੇ ਉਹਨਾਂ ਨੇ ਵੀ ਇਧਰੋਂ ਆ ਕੇ ਪੂਰਾ ਲੋਧੀ ਕਲੱਬ ਵਾਲੀ ਰੋਡ ਦੇ ਉੱਤੇ ਨਿਕਲ ਜਾਣਾ। ਮਤਲਬ ਕਿ ਇਹ ਜਿਹੜਾ ਸਾਡਾ ਸਾਊਦਰਨ ਲੁਧਿਆਣਾ ਕਹਿ ਲਓ, ਇਹਨੂੰ ਬਹੁਤ ਵੱਡਾ ਫਾਇਦਾ ਹੋਣਾ। ਜਿਹੜਾ ਹੁਣ ਅੰਦਰ ਸਾਊਦਰਨ ਬਾਈਪਾਸ ਦੇ ਉੱਤੇ ਐਡਾ ਵੱਡਾ ਟ੍ਰੈਫਿਕ ਜਾਮ ਹੋਣ ਲੱਗ ਗਿਆ, ਉਹ ਫਿਰ ਇਹ ਜਿਹੜੀ ਸੜਕ ਹੈ, ਇਹ 4 ਲੇਨ ਸੜਕ ਹੈ, ਇਹਨੇ ਲੋਡ ਲੈ ਲੈਣਾ। ਸੋ ਬਹੁਤ ਵੱਡਾ ਪ੍ਰੋਜੈਕਟ ਹੈ ਇਹ, ਪਰ ਇਹਨੂੰ ਟਾਈਮ ਬਹੁਤ ਹੋ ਗਿਆ, ਬਹੁਤ ਜ਼ਿਆਦਾ ਸਮਾਂ ਲੱਗ ਗਿਆ। ਇਹ ਅੱਜ ਤੋਂ 10 ਸਾਲ ਪਹਿਲਾਂ ਕੰਪਲੀਟ ਹੋਣਾ ਚਾਹੀਦਾ ਸੀ। ਮੈਂ ਹੁਣ ਸਾਡੇ ਆਨਰੇਬਲ ਮੈਂਬਰ ਪਾਰਲੀਮੈਂਟ ਸਰਦਾਰ ਰਵਨੀਤ ਸਿੰਘ ਬਿੱਟੂ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਨੂੰ ਅਗਲੀ ਗੱਲ ਜਿਹੜੀ ਉਹ ਦੱਸਣਗੇ।
ਦੇਖੋ, ਤਕਰੀਬਨ ਇਹ ਪਹਿਲੀ ਵਾਰ ਹੋਇਆ, ਆਮ ਤੌਰ ਤੇ ਰੇਲਵੇ ਦੇ ਕੰਮ ਲੇਟ ਹੁੰਦੇ ਆ। ਅਸੀਂ
ਪਹਿਲੀ ਵਾਰੀ ਹੋਇਆ ਹੈ,
ਬਣੇ ਪਏ ਆ ਪਹਿਲੀ ਵਾਰ। ਤੇ ਜਿਹੜਾ ਮੈਂ ਹੁਣੀ ਪੁੱਛ ਰਿਹਾ ਸੀ, ਤਕਰੀਬਨ 24 ਕਰੋੜ 24 ਕਰੋੜ 28 ਲੱਖ ਰੁਪਏ ਦਾ ਜਿਹੜਾ ਇਹ ਅਲਾਟਮੈਂਟ ਹੋ ਚੁੱਕੀ ਆ। 3 ਮਹੀਨੇ ਤੋਂ 4 ਮਹੀਨੇ ਹੋ ਗਏ ਇਹਦੇ ਪੈਸੇ ਟੈਂਡਰ ਨਿਕਲੇ ਨੂੰ ਕੰਪਨੀ ਨੂੰ। ਕੰਪਨੀ ਵਾਲਿਆਂ ਨੂੰ ਕੰਮ ਨਹੀਂ ਕਰਨ ਦੇ ਰਹੇ ਵੀ ਕਿਉਂਕਿ ਮੁੱਖ ਮੰਤਰੀ ਸਾਹਿਬ ਜਾਂ ਹੋਰ ਕੋਈ ਸਾਹਿਬ ਜਿਹੜੇ ਬਦਲਾਅ ਵਾਲੇ ਨੇ, ਉਹ ਆਉਣਗੇ ਤੇ ਉਦਘਾਟਨ ਕਰਨਗੇ ਤੇ ਇਹ ਕੰਮ ਚੱਲੂ। ਤੇ ਲੋਕ ਸਾਰੇ ਉਰੇ ਦੇ ਪਰੇਸ਼ਾਨ ਨੇ, ਜਿਨ੍ਹਾਂ ਦੇ ਕੋਲ ਕੰਮ ਆ ਉਹ ਵੀ ਪਰੇਸ਼ਾਨ ਨੇ ਤੇ ਇਹ ਕੰਮ ਸ਼ੁਰੂ ਨਹੀਂ ਹੋਣ ਦੇ ਰਹੇ। ਅਸੀਂ ਅੱਜ ਇਹ ਸਾਰੇ ਆ ਕੇ, ਕਿਉਂਕਿ ਜਿਵੇਂ ਮੈਂ ਕਿਹਾ ਸੀ ਇਲੈਕਸ਼ਨ ਕੋਡ ਹੁਣ ਲੱਗ ਗਿਆ ਤੇ ਇਹਨਾਂ ਦਾ ਕਿਸੇ ਦਾ ਉਦਘਾਟਨ ਤਾਂ ਹੁਣ ਹੋਣਾ ਨਹੀਂ, ਨਾ ਇਹਨਾਂ ਦਾ ਮੁੱਖ ਮੰਤਰੀ ਨਾ ਕੋਈ ਮੰਤਰੀ ਆ ਕੇ ਕੁਝ ਕਰ ਸਕਦਾ ਏ। ਤੇ ਅਸੀਂ ਇਹ ਜ਼ਰੂਰ ਲੋਕਾਂ ਨੂੰ ਲਾਮਬੰਦ ਕੀਤਾ ਤੇ ਠੇਕੇਦਾਰ ਨੂੰ ਇਹ ਗੱਲ ਕਹੀ ਆ ਵੀ ਭਾਈ ਠੇਕੇਦਾਰ ਸਾਹਿਬ, ਤੁਸੀਂ ਆ ਕੇ ਆਪਣਾ ਕੰਮ ਸ਼ੁਰੂ ਕਰੋ। ਲੋਕਾਂ ਦਾ ਇੱਥੇ 24 ਕਰੋੜ ਰੁਪਈਆ ਜਿਹੜਾ ਉਹ ਟੈਕਸ ਦਾ ਪੈਸਾ ਜਾਂ ਹੋਰ ਪੈਸਾ ਉਹਨਾਂ ਨੂੰ ਦੇ ਚੁੱਕੇ ਆ, ਤੇ ਠੇਕੇਦਾਰ ਕੰਮ ਕਿਉਂ ਨਹੀਂ ਸ਼ੁਰੂ ਕਰਦਾ ਜੀ? ਤੇ ਮੈਂ ਕੱਲ ਐਤਵਾਰ ਆ, ਹੋਰ ਸੋਮਵਾਰ ਤੱਕ ਇਹ ਦੇਖਾਂਗੇ ਵੀ ਜੇ ਠੇਕੇਦਾਰ ਉਹਨਾਂ ਨੇ ਕੰਮ ਨਾ ਸ਼ੁਰੂ ਕੀਤਾ ਤਾਂ ਫਿਰ ਆਮ ਲੋਕਾਂ ਨੂੰ ਨਾਲ ਲੈ ਕੇ, ਇਹ ਸਾਡੇ ਸਾਰੇ ਉਲੀਕੇ ਹੋਏ ਪ੍ਰੋਜੈਕਟ ਨੇ, ਅਸੀਂ ਉਹਨਾਂ ਦੇ ਕੋਈ ਪ੍ਰੋਜੈਕਟ ਨਹੀਂ ਜਾਂਦੇ। ਤੇ ਅੱਜ ਗਿੱਲ ਹਲਕੇ 'ਚ ਖੜੇ ਆ, ਜਿਹਨੇ ਸਾਰੀ ਜਿਹੜੀ ਭੀੜ ਭਾੜ ਜਿਹੜੀ ਸ਼ਹਿਰ ਦੇ ਅੰਦਰੋਂ ਇਧਰੋਂ ਬਾਹਰੋਂ ਕੱਢਣੀ ਆ, ਤੇ ਐਡਾ ਵੱਡਾ ਕੰਮ ਹੋਵੇ, ਇੰਨੇ ਪੈਸੇ ਦਿੱਤੇ ਹੁਣ ਤੁਸੀਂ ਉਹਨੂੰ ਪੂਰਾ ਨਾ ਕਰੋ। ਤੇ ਇਸ ਕਰਕੇ ਮੈਂ ਕਮਿਸ਼ਨਰ ਸਾਹਿਬ ਨੂੰ ਕਹਿਣਾ ਚਾਹੁੰਦਾ, ਕਾਰਪੋਰੇਸ਼ਨ ਦੇ ਦੂਜਾ ਮਹਿਕਮਾ ਵੀ ਉਹਨਾਂ ਕੋਲ ਆ, ਸੀਏ ਗਲਾਡਾ ਵੀ ਉਹੀ ਨੇ, ਤੇ ਮੈਂ ਉਹੀ ਕਹਿ ਰਿਹਾ ਵੀ ਉਹ ਗਲਾਡਾ ਦੇ ਚੀਫ ਵੀ ਉਹ ਨੇ, ਤੇ ਇਹਦਾ ਕੰਮ ਆ ਜਿਹੜਾ ਜਲਦੀ ਤੋਂ ਜਲਦੀ ਉਹ ਠੇਕੇਦਾਰ ਉਡੀਕ ਰਿਹਾ।
ਇਹ ਗਲਾਡਾ ਦਾ ਪ੍ਰੋਜੈਕਟ।
ਹੁਣ ਨੀਂਹ ਪੱਥਰ ਵਾਲਾ ਕੰਮ ਤੁਹਾਡੇ ਤੇ ਕੋਈ ਵਜਨ ਨਹੀਂਗਾ, ਨੀਂਹ ਪੱਥਰ ਵਾਲਾ ਕੰਮ ਨਿੰਗ ਗਿਆ, ਇਲੈਕਸ਼ਨ ਕੋਡ ਲੱਗ ਗਿਆ, ਤੇ ਕੰਮ ਆ ਜਿਹੜਾ ਉਹ ਜਲਦੀ ਤੋਂ ਜਲਦੀ ਆ ਕੇ ਇੱਥੇ ਸ਼ੁਰੂ ਕਰੋ। ਨਹੀਂ ਤੁਸੀਂ ਕਰੋਗੇ ਤਾਂ ਫਿਰ ਅਸੀਂ ਸੋਮਵਾਰ ਨੂੰ, ਮੰਡੇ ਨੂੰ ਇਹ ਦੇਖਾਂਗੇ ਲੋਕਾਂ ਦੇ ਨਾਲ ਇੱਥੇ ਕੀ ਕਰਨਾ। ਅਸੀਂ ਆਪਣੇ ਵੱਲੋਂ ਅੱਜ ਜਿਹੜਾ ਏ ਉਹ ਜ਼ਰੂਰ ਇਹਦਾ ਉਦਘਾਟਨ ਕਰ ਚੱਲੇ ਆ, ਕਿਉਂਕਿ ਠੇਕੇਦਾਰ ਨੂੰ ਮੈਂ ਇਹ ਗੱਲ ਕਹੀ ਆ ਹੁਣੀ, ਉਹ ਕਹਿੰਦਾ ਜੀ ਸਾਡੇ ਕੋਲ ਸਭ ਕੁਝ ਪੈਸਾ ਏ, ਸਭ ਕੁਝ ਆਇਆ ਪਿਆ, ਸਾਨੂੰ ਤਾਂ ਜ਼ਬਰਦਸਤੀ ਰੋਕਿਆ ਹੋਇਆ ਏ, ਸਾਡਾ ਡਰਾਇੰਗਾਂ ਸਾਰੀਆਂ ਤਿਆਰ ਆ। ਤੇ ਮੈਂ ਉਹਨਾਂ ਨੂੰ ਕਿਹਾ ਆ ਕੇ ਮੰਡੇ ਨੂੰ ਆਪਣਾ ਆ ਕੇ ਜ਼ੋਰ ਸ਼ੋਰ ਨਾਲ ਇੱਥੇ ਕੰਮ ਸ਼ੁਰੂ ਕਰੋ, ਲੋਕਾਂ ਦੀ ਖੱਜਲ ਖੁਆਰੀ ਨਾ ਕਰੋ। ਤੇ ਇਸ ਕਰਕੇ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੇ ਇੰਨੇ ਹੀ ਸ਼ਬਦਾਂ ਨਾਲ ਆਜੋ ਉੱਥੇ ਆਪਾਂ ਸਾਰੇ ਤੁਹਾਡਾ ਤੇ ਦਿਖਾਓ ਸਾਰਾ ਕਿੱਡਾ ਵੱਡਾ ਪ੍ਰੋਜੈਕਟ ਆ।
ਹੁਣ ਲਾਡੋ ਵਾਲਿਆਂ ਨਾਲ
ਲੱਡੂ ਆਊਟ ਆਫ ਰਿਕਾਰਡ ਬਣਨਾ ਨਾ, ਫਿਰ ਬੰਦ ਕਰ ਦੋ।
ਨਹੀਂ ਨਹੀਂ, ਕੋਈ ਗੱਲ ਨਹੀਂ, ਇਹ 'ਚ ਕੀ ਹੈ? ਆਪਣੇ ਤੇ ਕੋਈ ਉਹ ਨਹੀਂਗਾ। ਠੀਕ ਠਾਕ ਹੋ? ਸਭ ਨੂੰ ਫਾਇਦਾ ਹੋਣਾ ਹੈ ਜੀ।
ਨਹੀਂ ਨਹੀਂ, ਇਹ ਤਾਂ ਬਹੁਤ ਵੱਡਾ ਫਾਇਦਾ ਜਿਹੜਾ ਹੁਣ ਆ ਵੀ ਲੈ ਲਓ ਬੇਟਾ, ਆ ਇਹਦਾ ਕਲਿੱਪ ਆ ਜਿਹੜਾ ਨਾ ਜੀ, ਹੁਣ ਇੱਥੇ ਅੱਧਾ ਅੱਧਾ ਘੰਟਾ ਜਾਮ ਲੱਗਦਾ ਨਾ ਜਦੋਂ, ਉਹ ਬਿਲਕੁਲ ਹੀ ਬੰਦ ਹੋ ਜਾਊਗਾ। ਲੋਕਾਂ ਨੂੰ ਬੜੀ ਕਨਵੀਨੀਅੰਸ ਹੋ ਜਾਣੀ ਹੈ। ਨਹੀਂ, ਇਹ ਤਾਂ ਬਹੁਤ ਕਨਵੀਨੀਅੰਸ ਹੈ।
ਆਹ ਸੁਣ ਲਓ ਕੀ ਕੀ ਪ੍ਰੋਬਲਮ ਹੈ ਇਹਦੇ ਬਗੈਰ।
ਇਹ ਤੋਂ ਨਾ ਚੱਲਣ ਨਾਲ ਜਿਹੜਾ ਏਰੀਆ, ਸਾਰੇ ਏਰੀਏ ਦੀ ਜਿਹੜੀ ਟ੍ਰੈਫਿਕ ਆ ਉੱਥੋਂ ਲੰਘਦੀ, ਇੱਕੋ ਫਾਟਕ ਆ ਸਾਡਾ।
ਓਹੋ,
ਉੱਥੇ ਅੱਧਾ ਅੱਧਾ ਪੌਣਾ ਪੌਣਾ ਘੰਟਾ ਜਾਮ ਲੱਗਿਆ ਰਹਿੰਦਾ ਜੀ, ਬਹੁਤ ਵੱਡਾ, ਰੋਜ਼ ਲੜਾਈਆਂ ਹੁੰਦੀਆਂ ਉੱਥੇ।
ਬਹੁਤ ਲੰਬਾ ਜਾਮ ਲੱਗ।
ਹਿੰਮਤ ਸਿੰਘ ਨਗਰ ਵਾਲਾ।
ਤੇ ਦੂਜਾ ਇੱਥੇ ਆ ਖਾਲੀ ਏਰੀਆ ਪਿਆ, ਇੱਥੇ ਕ੍ਰਾਈਮ ਹੁੰਦੇ ਜੀ,
ਅੱਛਾ ਬੇਟੀ, ਤੁਹਾਡੇ ਧਿਆਨ ਚ ਲੈ, ਹਿੰਮਤ ਸਿੰਘ ਨਗਰ ਦੇ ਵਿੱਚ ਵੀ ਉਹ ਅੰਡਰਪਾਸ ਬਣਨਾ ਸੀਗਾ, ਉਹਦਾ ਸਮਾਨ ਆਇਆ ਤੇ ਉਹ ਵੀ ਨਹੀਂ ਸ਼ੁਰੂ ਹੋਇਆ।
ਉਹ ਵੀ ਨਹੀਂ ਸ਼ੁਰੂ ਹੋਇਆ।
ਉਹ ਵੀ ਉੱਥੇ ਪਿਆ ਜੀ।
ਹਾਂ, ਉਹਦੇ ਬਕਾਇਦਾ ਜਿਹੜੇ ਉਹ ਸੀ ਨਾ, ਜਿਹਦੇ ਵਿੱਚੋਂ ਦੀ ਉਹਨੂੰ ਪੁਸ਼ ਕਰਕੇ ਬਣਾਉਂਦੇ ਆ,
ਪਿੱਲਰ ਜੇ ਬਣਾਏ ਹੋਏ ਨੇ ਜੀ।
ਬਹੁਤ ਜ਼ਰੂਰੀ ਸੀ ਉਹ।
ਉਹ ਆਏ ਪਏ ਨੇ।
ਇੱਕ ਆਪਣਾ ਉਹ ਜਿਹੜਾ ਡੀ ਬਲਾਕ ਦਾ ਐਕਸਟੈਂਸ਼ਨ ਵਾਲਾ, ਉਹ ਵੀ ਬਣਨਾ ਸੀਗਾ, ਉਹ ਵੀ ਸੈਂਪਲ ਸੁੰਪਲ ਲੈ ਕੇ ਤੁਰ ਕੇ ਮੁੜ ਕੇ ਆਈ ਨਹੀਂ।
ਹਾਂ
ਉੱਥੇ ਦੇ।
ਹਾਂਜੀ,
ਹਾਂਜੀ, ਦਾਣਾ ਮੰਡੀ ਵਾਲੇ।
ਅਰੋੜਾ ਦੀ ਬੈਂਚ ਵਾਲਾ।
ਹਾਂ ਹਾਂ, ਉੱਥੇ ਵੀ।
ਚਲੋ ਕੋਈ ਨਹੀਂ, ਆ ਹੁਣ ਮੰਡੇ ਤੱਕ ਉਹਨਾਂ ਨੇ ਆਪਣੇ ਆਪ ਭੱਜੇ ਆਉਣਾ ਹੁਣ ਸਭ ਨੇ।
ਇਹ ਵੀ ਦਿਓ, ਡੱਬਾ ਦਿਓ, ਲਿਆਓ ਜੀ।
ਲਿਆਓ
ਦਿਓ ਜੀ ਲੱਡੂ ਦੀ।
ਲਿਆਓ ਜੀ, ਲਿਆਓ।
ਧਿਆਨ ਨਾਲ।
ਲਓ
ਲਓ ਲਓ
ਲਓ ਲਓ ਸਰ।
ਨਾ ਨਾ, ਇਹਨਾਂ ਦੇ ਸਾਰੇ ਤਾਂ
ਆ ਜਾਓ।
ਇੱਧਰ ਪਾਓ ਤੁਸੀਂ ਇਹਨਾਂ ਦੇ।
ਅਸੀਂ
ਕੀ ਹਾਲ ਨੇ?
ਤੁਸੀਂ ਲਓ ਜੀ, ਇਹ ਤੁਹਾਡਾ ਸਾਰਾ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਲਓ ਜੀ।
Hello sir, ਐਮਐਲਏ ਸਾਹਿਬ।
ਲਓ ਜੀ।
ਹਾਂ।
ਬੋਲੇ ਸੋ ਨਿਹਾਲ।
Thank you ਜੀ, thank you. ਯਾ ਸਭ ਲੋ।
ਹਲਾ ਲੈ ਜਾਣਾ।
ਲਓ ਜੀ,
ਲਓ ਜੀ, ਵੰਡ ਦਿਓ।
ਧੰਨਵਾਦ ਜੀ, ਬੜੀ ਖੁਸ਼ੀ ਆ।